ਮਨਜੀਤ ਕੌਰ।
ਕਿਹੜਾ ਨਗਰ ਹੈ?
ਇਹ ਨੌਸ਼ਹਿਰਾ ਪੰਨੂ ਆਪਣਾ।
ਤੇ ਕੀ ਗੱਲਬਾਤ ਬਣੀ ਹੈ?
ਪਤਾ ਨਹੀਂ ਚਾਣਚੱਕ ਉੱਥੇ ਅੱਗ ਲੱਗ ਗਈ। ਸਾਡੀ ਨੂੰਹ ਕੁੜੀ ਨੂੰ ਚੜਾ ਕੇ ਵੈਨ ਤੇ ਉੱਥੇ ਕੰਮ ਕਰਨ ਗਈ ਆ। ਅਜੇ ਗਏ ਹੀ ਆ, ਅਜੇ ਤਾਂ ਉੱਥੇ ਗਏ ਪਹੁੰਚੇ ਹੀ ਆ।
ਤੇ ਕਿੰਨੇ ਕੁ ਚਿਰ ਤੋਂ ਕੰਮ ਜਾ ਰਿਹਾ?
ਸਾਲ ਕੁ ਹੋ ਗਿਆ ਨਾ।
ਸਾਲ ਹੋ ਗਿਆ।
ਹਾਂਜੀ।
ਕਿੰਨੇ ਕੁ ਲੋਕ ਇੱਥੇ ਕੰਮ ਕਰਦੇ?
ਆਪਣੀ ਵਹੁਟੀ ਤਾਂ 5-6 ਦਿਨ ਹੋ ਗਈ ਜਾਂਦਿਆਂ ਨੂੰ, ਪਹਿਲਾਂ ਨਹੀਂ ਜਾਂਦੀ ਆਪਣੀ ਵਹੁਟੀ। ਅਸੀਂ ਜਾਣ ਨਹੀਂ ਦਿੰਦੇ, ਆਪਣਾ ਮੁੰਡਾ ਕੰਪਨੀ 'ਚ ਕੰਮ ਕਰਦਾ, ਘਰੇ ਨੂੰਹ ਸੱਸ ਹੁੰਦੀਆਂ ਸੀ, ਇਹ ਇਕੱਲੀ ਕਰਕੇ ਚੱਲ ਜਾਂਦੀ ਸੀ।
ਇੱਥੇ ਤਿਆਰ ਕੀ ਹੁੰਦਾ ਸੀਗਾ?
ਇੱਥੇ ਪਤਾ ਨਹੀਂ ਹਵਾਈਆਂ ਤਿਆਰ ਕਰਦੇ ਸੀ।
ਹਵਾਈਆਂ, ਹੋਰ ਵੀ ਪਟਾਕੇ ਤਿਆਰ ਹੁੰਦੇ ਆ?
ਪਤਾ ਨਹੀਂ, ਹੋਰ ਨਹੀਂ ਹੁੰਦੇ, ਹੋਰ ਨਹੀਂ।
ਤੇ ਕਿੰਨੇ ਕੁ ਲੋਕ ਕੰਮ ਕਰਦੇ?
ਕੰਮ ਤੇ 5-6 ਜੀ ਜਾਣੇ ਸੀ ਉੱਥੇ। ਬਾਕੀ ਛਾਲਾਂ ਮਾਰ ਗਏ, ਇਹ ਤੋਂ ਵਿਚਾਰੀ ਤੋਂ ਛਾਲ ਨਹੀਂ ਵੱਜੀ, ਇਹ ਜਿਆਦੀ ਸੋਹਲ ਸੀ ਸਾਡੀ ਵਹੁਟੀ।
ਕੀ ਨਾਂ ਕੀ ਸੀ, ਉਮਰ ਕਿੰਨੀ ਕੁ?
ਇਹਦੀ ਉਮਰ ਹੋਣੀ ਆ 22 ਕੁ ਸਾਲ, ਤੇ 22 ਕੁ ਸਾਲ ਹੈਗੀ ਆ ਜਸ਼ਨ ਦੀ।
ਨਾਂ ਕੀ?
ਜਸ਼ਨ।
ਜਸ਼ਨ। ਤੇ ਬੱਚੇ ਬੁੱਚੇ ਹੈਗੇ ਇਹਨਾਂ ਦੇ?
ਹਾਂਜੀ, ਇੱਕ ਗੁੜੀਆ।
ਗੁੜੀਆ।
ਹਾਂਜੀ।
ਤੇ ਹੋਰ ਕਿੰਨੇ ਲੋਕ ਜਿਹੜੇ ਜ਼ਖਮੀ ਹੋਏ ਵਿੱਚ?
ਇੱਕ ਹੀ ਬੇਟਾ ਹੋਰ ਹੋਇਆ ਤੇ ਇੱਕ ਸਾਡੀ ਨੂੰਹ ਜਿਹੜੀ ਉਹ ਮੌਕੇ ਤੇ ਪੂਰੀ ਹੋ ਗਈ।
ਤੇ ਬਾਕੀ ਲੋਕ ਕਿਵੇਂ ਬਚੇ?
ਉਹ ਛਾਲਾਂ ਮਾਰ ਗਏ, ਇਹ ਤੋਂ ਛਾਲ ਨਹੀਂ ਵੱਜੀ, ਆੜ ਉੱਡ ਕੇ ਡਿੱਗ ਪਈ ਹੈ, ਇਹ ਤੋਂ ਛਾਲ ਨਹੀਂ, ਬਾਕੀ ਬਚ ਗਏ ਆ।
ਬਾਕੀ ਬਚ ਗਏ।
ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਤੇ ਫੈਕਟਰੀ ਹੈ ਕਿਹਨਾਂ ਦੀ ਸੀਗੀ?
ਉਹਨਾਂ ਇਹ ਗੋਪੀ ਕੀ ਸੀ। ਹਾਂ, ਉਹਨਾਂ ਗੋਪੀ ਘਰੇ ਕੰਮ ਕਰਦੇ ਸੀ, ਇਹਨਾਂ ਨੇ ਫੈਕਟਰੀ ਨਹੀਂ ਵੈਸੇ ਗਈ, ਉਹਨਾਂ ਵੈਸੇ ਘਰੇ ਕੰਮ ਚਲਾਇਆ ਸੀ।
ਕੰਮ ਚਲਾਇਆ।
ਹਾਂਜੀ।
ਤਾਂ ਇੱਥੇ ਚੌਧਰੀ ਨਹੀਂ ਸਰ।
ਕਿੱਥੋਂ ਰਹਿਣ ਵਾਲੇ? ਤੇ ਕੀ ਗੱਲ ਹੋਈ ਹੈ ਜਿਹੜੀ ਇਹ ਹੋਈ ਹੈ?
ਭਾਜੀ, ਮੈਂ ਕੰਮ ਕਰਨ ਗਈ, ਮੈਨੂੰ ਪਤਾ ਨਹੀਂ ਆ, ਮੈਂ ਹੁਣੇ ਆਈ ਤੇ ਕਿਸੇ ਨੇ ਫੋਨ ਕੀਤਾ ਤੇਰਾ ਮੁੰਡਾ ਸਰ ਗਿਆ, ਮੈਂ ਭੱਜੀ ਆਈ ਕੰਮ ਛੱਡ ਕੇ।
ਕੀ ਨਾਂ ਹੈ, ਕਿੰਨੀ ਕੁ ਉਮਰ ਹੈ ਜੀ?
ਉਮਰ ਆ ਵੀ ਇੰਨੀ ਹੋ ਗਏ 6 10 ਸਾਲ ਗਏ।
10 ਸਾਲ ਦਾ?
ਹਾਂਜੀ।
ਤੇ ਕਿੰਨੇ ਚਿਰ ਤੋਂ ਕੰਮ ਕਰਦਾ ਇੱਥੇ?
ਨਹੀਂ, ਕੰਮ ਅੱਜ ਹੀ ਗਏ, ਪਹਿਲੀ ਵਾਰ ਗਏ ਆ। ਸਾਨੂੰ ਇਹਨੇ ਡਾਕੇ, ਮੈਂ ਪੁੱਤ ਨਹੀਂ ਜਾਣਾ, ਆਂਦਾ ਨਹੀਂ ਮੈਂ।
ਲੈ ਕੇ ਕੌਣ ਗਿਆ?
ਹਾਂ, ਆਪੇ ਗਏ ਇਹਨੇ, ਪਰ ਫਰਕ ਉਹ ਕੁੜੀ ਨੇ ਖਰੇ ਹੀ ਆਂਦੀ ਬਹੁਤ ਤੋਰਾ ਚੁੱਕ ਕੇ ਖਰੀਏ, ਉਹਨੇ ਖਰੇ ਹੀ ਉਹਨਾਂ ਦੇ ਜਿਹੜਾ ਪਟਾਕੇ ਭਰਦੇ।
ਹੁਣ ਕਿੱਥੇ ਦਾਖਲ ਆ?
ਅੰਮ੍ਰਿਤਸਰ ਲੈ ਗਏ ਆ।
ਅੰਮ੍ਰਿਤਸਰ ਲੈ ਗਏ।
ਹਾਂਜੀ।
ਹੂੰ।
ਸਰਪੰਚ ਹਰਪਾਲ ਸਿੰਘ ਸਾਬਕਾ। ਇਹ ਜੀ ਗੋਪੀ ਆ ਮੁੰਡਾ ਇੱਥੇ ਆਪਣੇ ਕੋਠੇ ਦੇ ਉੱਤੇ ਆਤਿਸ਼ਬਾਜ਼ੀ ਬਣਾਉਂਦਾ ਸੀ, ਹੈ ਤੇ ਗੈਰ ਕਾਨੂੰਨੀ ਮਹੱਲੇ ਦੇ ਵਿੱਚ ਬਣਾਉਂਦਾ ਸੀ। ਇੱਕ ਮੁੰਡਾ ਥੋੜਾ ਜ਼ਖਮੀ ਆ ਤੇ ਪ੍ਰਸ਼ਾਸਨ ਆਇਆ ਸੀ, ਉਹਨਾਂ ਮੌਕਾ ਵੇਖਿਆ ਤੇ ਡੈੱਡ ਬੋਡੀ ਜਿਹੜੀ ਉਹ ਮੁਲਾਜ਼ਮ ਵਾਸਤੇ ਲੈ ਗਏ ਆ। ਤੇ ਇਹ ਜਿਹੜੀ ਆ ਆਤਿਸ਼ਬਾਜ਼ੀ ਘਰਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ। ਇਹਨਾਂ ਕਿਸੇ ਨੂੰ ਕਨਫਰਮ ਨਹੀਂ ਕੀਤਾ ਕਿ ਮੋਹਤਬਾਰ ਨੂੰ ਦੱਸਦੇ, ਅਸੀਂ ਉੱਥੇ ਦਰਖਾਸਤ ਦਿੰਦੇ ਤੇ ਇਹ ਜਿਹੜਾ ਇਹ ਮਹੱਲੇ ਦੇ ਵਿੱਚ ਨਾ ਕਾਰਵਾਈ ਹੁੰਦੀ।
ਨਾਨੀ ਦੀ ਮੌਤ ਹੋਈ ਆ ਜੀ, ਇੱਕ ਮੁੰਡਾ ਥੋੜਾ ਜ਼ਖਮੀ ਆ ਤੇ ਉਹਨੂੰ ਹਸਪਤਾਲ ਲੈ ਕੇ ਗਏ ਆ। ਉਹਨੂੰ ਵੀ ਚਾਹੀਦਾ ਵੀ ਜਦੋਂ ਦੀਵਾਲੀ ਮੌਕਾ ਆਉਂਦਾ ਜਾਂ ਗੁਰਪੁਰਬ ਆਉਂਦਾ ਵਾ ਤੇ ਇਹਨਾਂ ਨੂੰ ਮੋਹਤਬਾਰਾਂ ਕੋਲ ਪੁੱਛ ਕੇ ਪਤਾ ਕਰਨ ਵੀ ਕਿੱਥੇ ਕਿੱਥੇ ਇਹ ਗੈਰ ਕਾਨੂੰਨੀ ਕੰਮ ਚੱਲਦਾ।
ਪਰ ਇਹ ਇੱਥੇ ਇਲਾਕੇ ਦੇ ਤੇ ਪਿੰਡ ਵਾਲਿਆਂ ਤੋਂ ਆਂਢ ਗੁਆਂਢ ਪਤਾ ਹੀ ਹੋਊਗਾ ਕਿ ਇਹ ਕੰਮ ਚੱਲਦਾ।
ਹਾਂਜੀ, ਬਿਲਕੁਲ ਜੀ।
ਤੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਨੇ?
ਵਿਰੋਧ ਕਰਨਾ ਚਾਹੀਦਾ ਜੀ। ਆਖਿਆ ਵੀ ਉਹਨੂੰ, ਨਹੀਂ ਮੰਨਿਆ। ਆਂਢ ਗੁਆਂਢ ਨੇ ਤੇ ਆਖਿਆ ਹੋਊਗਾ ਜਿਨ੍ਹਾਂ ਨੂੰ ਪਤਾ ਹੋਏਗਾ।